ਕਹਿਲਾਉਣ ਦਾ ਕੋਈ ਹੱਕ ਨਹੀਂਗਾ। ਬਾਬਾ ਇੱਕ ਸਤਿਕਾਰਤ ਸ਼ਬਦ ਹੈ, ਜੋ ਫਾਰਸੀ ਭਾਸ਼ਾ ਦਾ ਸ਼ਬਦ ਹੈ, ਔਰ ਬਾਬਾ ਬਾਬਾ ਨਾਨਕ ਹੀ ਹੋਇਆ, ਔਰ ਜਿਨ੍ਹਾਂ ਦਾ ਫਲਸਫਾ ਸੀ ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧ ਵਿਸ਼ਵਾਸ ਵਿੱਚ ਲੋਕਾਂ ਨੂੰ ਪਾ ਰਹੇ ਸੀ, ਗੁੰਮਰਾਹ ਕਰ ਰਹੇ ਸੀ, ਲੋਕਾਂ ਦੀ ਲੁੱਟ ਖੋਹ ਹੋ ਰਹੀ ਸੀ, ਇੱਜ਼ਤਾਂ ਗਵਾਈਆਂ ਜਾ ਰਹੀਆਂ ਸੀ। ਉਹੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ। ਸੋ ਅਸੀਂ ਇੱਕ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਹੈ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ, ਤੇ ਉਹ ਮੁਹਿੰਮ ਜਿਹੜੀ ਅਸੀਂ ਚਲਦੀ ਚਲਦੀ ਮੁਹਿੰਮ ਵਿੱਚੋਂ ਜਿਹੜਾ ਪਾਲਾ ਕਲਾਰਾਂ ਵਾਲਾ ਹੈ ਰੇਤਗੜ੍ਹ, ਉਹਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ, ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ। ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ ਇੱਕ ਇੱਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ, ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ, ਕੁਝ ਰੁਝੇਵਿਆਂ ਕਰਕੇ ਮੈਂ ਪਹੁੰਚ ਨਹੀਂ ਪਾਇਆ। ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ, ਉਹਦੇ ਵਿੱਚ ਉਹਨੇ ਲਿਖਾਇਆ ਸੀਗਾ ਵੀ ਮੈਂ ਸੁਖਪਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਦੇ ਰਹਿਣ ਵਾਲਾ ਹੈ। ਪਹਿਲੀ ਗੱਲ ਤੇ ਮੈਨੂੰ ਉਹਦਾ ਨਾਮ ਨਹੀਂ ਸੀ ਪਤਾ ਵੀ ਸੁਖਪਾਲ ਦਾਸ ਉਹਦਾ ਨਾਮ ਹੈ। ਸੋ ਦੂਜੇ ਪੈਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ। ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ, ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ। ਪੈਰੇ ਨੰਬਰ ਤਿੰਨ ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਬੇਅਦਬੀ ਹੋ ਸਕਦੀ ਹੈ। ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ, ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ। ਸੋ ਇਹ ਵੀ ਸਭ ਮਨ ਘੜਤ ਸੀਗਾ। ਔਰ ਪੈਰਾ ਨੰਬਰ ਚਾਰ ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਹੈ ਸਾਡਾ, ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ। ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਇਹੋ ਜਿਹੀ ਭੱਦੀ ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ। ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ। ਪੈਰਾ ਨੰਬਰ ਪੰਜ ਵਿੱਚ ਉਹਨੇ ਲਿਖਾਇਆ ਸੀ ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾਹ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ। ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ, ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਹਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟ ਖਸੁੱਟ, ਲੋਕਾਂ ਨੂੰ ਕੀਤਾ ਜਾ ਰਿਹਾ ਗੁੰਮਰਾਹ ਔਰ ਲੋਕਾਂ ਦੀਆਂ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ, ਉਹਦੇ ਖਿਲਾਫ ਜਿਹੜੀ ਜੰਗ ਲੜ ਰਹੇ ਹਾਂ। ਸੋ ਇਹ ਮਨ ਘੜਤ ਗੱਲਾਂ ਸੀ। ਸੋ ਪੈਰਾ ਨੰਬਰ ਸੱਤ ਵਿੱਚ ਉਹਨੇ ਲਿਖਾਇਆ ਜੀ, ਪੰਜਾਬ ਦੇ ਵਿੱਚ ਇਹ ਬੰਦਾ ਜਿਹੜਾ ਹੈ ਮਨਪ੍ਰੀਤ ਸਿੰਘ ਹੈ ਜਾਂ ਹੋਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਸਾਰੇ ਆਏ ਨੇ, ਜਥੇਦਾਰ ਗੁਰੂ ਕੀਆਂ ਲਾਡਲੀਆਂ ਫੌਜਾਂ, ਇਹ ਪੰਜਾਬ ਦੇ ਵਿੱਚ ਹਿੰਸਾ ਭੜਕਾ ਰਹੀਆਂ। ਸੋ ਸਾਡੀ ਕੋਈ ਵੀ ਵੀਡੀਓ ਅੱਜ ਤੱਕ ਅਪਲੋਡ ਨਹੀਂ ਹੋਈ ਜਿਹਦੇ ਵਿੱਚ ਅਸੀਂ ਮਤਲਬ ਕੋਈ ਵੀ ਇਦਾਂ ਦੇ ਸ਼ਬਦ ਵਰਤੇ ਹੋਣ ਜਿਹਦੇ ਚ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ। ਸੋ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰਨੀ ਚਾਹੁੰਦਾ, ਜੋ ਅਸੀਂ ਅੱਜ ਢਾਈ ਸੌ ਕਿਲੋਮੀਟਰ ਚੱਲ ਕੇ ਆਏ ਆ, ਧਨੌਲਾ ਤੋਂ ਸਾਡੀ ਸਤਿਕਾਰ ਕਮੇਟੀ ਆਈ ਹੈ, ਕੈਰੇ ਸਾਹਿਬ, ਚਮਕੌਰ ਸਿੰਘ ਜੀ, ਸਾਡੇ ਜਗਰੂਪ ਸਿੰਘ ਜੀ ਜਥੇਦਾਰ ਜੀ, ਬਾਬਾ ਜੀ ਗੁਰਵਿੰਦਰ ਸਿੰਘ ਜੀ ਔਰ ਮੋਹਨਜੀਤ ਸਿੰਘ, ਨਵਦੀਪ ਸਿੰਘ, ਗੁਰਜੰਟ ਸਿੰਘ, ਸਾਰੇ ਹੋਰ ਵੀ ਕਾਫੀ ਮਹਾਂਪੁਰਖ ਜਿਹੜੇ ਆਏ ਨੇ। ਸੋ ਇੰਨੀ ਵਾਟ ਚੱਲ ਕੇ ਆਏ ਆ, ਦੋਹਾਂ ਧਿਰਾਂ ਨੂੰ ਬੁਲਾਇਆ ਜਾਂਦਾ ਦਰਖਾਸਤ ਦੇ ਮੁਤਾਬਕ। ਤੋਂ ਮੈਂ ਇੱਥੇ ਪਹੁੰਚਿਆ, ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਥੇ ਮਦਈ ਨੂੰ ਬੁਲਾਓ ਜਿਹਨੇ ਦਰਖਾਸਤ ਸਾਡੇ ਤੇ ਦਿੱਤੀ ਹੈ, ਜੋ ਸਾਡੇ ਤੇ ਉਹਨੇ ਮਨ ਘੜਤ ਗੱਲਾਂ ਕੀਤੀਆਂ ਜਾਂ ਬਿਆਨ ਦਿੱਤਾ ਹੈ, ਉਹਦਾ ਪੁਖਤਾ ਸਬੂਤ ਤੁਸੀਂ ਲੈ ਕੇ ਸਾਡੇ ਤੇ ਕਾਰਵਾਈ ਕਰੋ। ਔਰ ਜੇਕਰ ਪੁਖਤਾ ਸਬੂਤ ਉਹਦੇ ਕੋਲੇ ਨਹੀਂ ਹੈਗਾ, ਉਹਨੇ ਜੋ ਮਨ ਘੜਤ ਗੱਲਾਂ ਕਹੀਆਂ ਉਹਦੇ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ। ਸੋ ਪਾਲਾ ਕਲਾਰਾਂ ਵਾਲਾ, ਉਹਦਾ ਮੇਰੇ ਕੋਲ ਨੰਬਰ ਹੈਗਾ, ਮੈਂ ਇੱਕ ਵਾਰੀ ਡਾਇਲ ਤੁਹਾਡੇ ਸਾਹਮਣੇ ਕਰ ਦੇਵਾਂ। ਉਹਨੂੰ ਮੈਂ ਇੱਥੇ ਬੁਲਾਉਣਾ ਵੀ ਚਾਹੁੰਦਾ ਵੀ ਜਾਂ ਤੇਰੇ ਡੇਰੇ ਆਉਣੇ ਆ ਤੇ ਤੂੰ ਭਾਈ ਸਾਡੇ ਸਵਾਲਾਂ ਦੇ ਜਵਾਬ ਦੇ, ਜੋ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਲੋਕਾਂ ਦੇ ਭਾਵਨਾ ਨੂੰ ਤੂੰ ਠੇਸ ਪਹੁੰਚਾ ਰਿਹਾ ਔਰ ਬੜੀਆਂ ਤੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀਆਂ। ਅਸੀਂ ਤੇਰੀਆਂ ਕੋਠੀਆਂ ਵੇਖ ਕੇ ਨਹੀਂ ਆਏ, ਅਸੀਂ ਤੇਰਾ ਪੈਸਾ ਵੇਖ ਕੇ ਨਹੀਂ ਆਏ, ਅਸੀਂ ਉਹਨਾਂ ਮਾਸੂਮ ਲੋਕਾਂ ਵੱਲ ਵੇਖ ਕੇ ਆਏ ਆ ਜਿਨ੍ਹਾਂ ਲੋਕਾਂ ਨੂੰ ਤੂੰ ਬੜੇ ਤਰੀਕੇ ਨਾਲ ਭੂਤ ਪ੍ਰੇਤ ਦੇ ਚੱਕਰਾਂ ਵਿੱਚ ਲੋਕਾਂ ਨੂੰ ਲੁੱਟ ਰਿਹਾ, ਠੱਗ ਰਿਹਾ ਜੀ। ਆਪਾਂ ਫੋਨ ਉਹਨੂੰ ਲਾਇਆ ਜੀ ਤੇ ਕੀ ਜਵਾਬ ਆਉਂਦਾ, ਇੱਕ ਵਾਰੀ ਕਾਲ ਲਾ ਲੈਨੇ ਆ। ਸੋ ਪਹਿਲਾਂ ਵੀ ਗੱਲ ਨਹੀਂ ਮੇਰੀ ਹੋਈ ਫੋਨ ਤੇ। ਸੋ ਐਸਐਚਓ ਸਾਹਿਬ ਕਹਿੰਦੇ ਸੀ ਵੀ ਅਸੀਂ ਬੁਲਾਵਾਂਗੇ ਉਹਨੂੰ, ਪਰ ਉਹਨੂੰ ਬੁਲਾਇਆ ਨਹੀਂ ਗਿਆ। ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ, ਸਾਡੇ ਨੌਜਵਾਨ ਯੂਥ ਤੇ ਸਾਡੇ ਗੁਰਸਿੱਖ ਵੀਰ ਪਹੁੰਚੇ ਹੋਏ ਆ ਤੇ ਉਹ ਪਰ ਹਜੇ ਤੱਕ ਉਹ ਪਾਲਾ ਇੱਥੇ ਪਹੁੰਚਿਆ ਨਹੀਂ। ਸੋ ਮੈਂ ਫਿਰ ਵੀ ਚੈਲੰਜ ਕਰਦਾ, ਪੰਦਰਾਂ ਮਿੰਟ ਮੈਂ ਇੱਥੇ ਹੋਰ ਖੜਦਾ, ਸਾਨੂੰ ਆਇਆਂ ਨੂੰ ਦੋ ਘੰਟੇ ਹੋ ਗਏ ਨੇ ਤੋ ਹਜੇ ਤੱਕ ਉਹ ਬਾਬਾ ਪਹੁੰਚਿਆ ਨਹੀਂਗਾ। ਤੋ ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ, ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਹੈ ਵੀ ਦੋਹੇ ਧਿਰਾਂ ਨੂੰ ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ। ਜੇਕਰ ਸਵਾਲ ਜਵਾਬ ਨਹੀਂ ਹੁੰਦੇ ਆਉਣ ਵਾਲੇ ਦਿਨਾਂ ਵਿੱਚ ਤੇ ਸਿੰਘ ਫਿਰ ਜਿਵੇਂ ਪਹਿਲਾਂ ਪਖੰਡੀਆਂ ਦੇ ਪਖੰਡ ਜਾਂ ਪਰਦੇ ਫਾਸ਼ ਕੀਤੇ ਐ, ਉਸੇ ਤਰ੍ਹਾਂ ਅਸੀਂ ਸਿੰਘ ਚੜ੍ਹ ਕੇ ਜਾਵਾਂਗੇ। ਤੋ ਅਸੀਂ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਉਹਨਾਂ ਦੇ ਨਾਲ ਕਰਾਂਗੇ। ਸੋ ਫੋਨ ਮੈਂ ਦੋ ਫੋਨ ਲਾਤੇ ਆ ਜੀ, ਉਹ ਫੋਨ ਨਹੀਂ ਚੱਕ ਰਿਹਾ।
आप जिस व्यक्ति को कॉल कर रहे हैं वह उत्तर नहीं दे रहा है।
ਤੋ ਐਸਐਚਓ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ।
कृपया कुछ समय पश्चात।
ਵੀ ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਭੋਲੇ ਭਾਲੇ ਲੋਕਾਂ ਨਾਲ ਲੱਖਾਂ ਰੁਪਈਆਂ ਦੀ ਠੱਗੀ ਵੱਜ ਰਹੀ ਹੈ, ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ। ਸੋ ਗੁੰਮਰਾਹ ਕੀਤਾ ਜਾ ਰਿਹਾ ਮੈਂਟਲੀ ਤੌਰ ਤੇ, ਜਿਹੜਾ ਅਪਸੈਟ ਲੋਕ ਹੋ ਰਹੇ ਨੇ ਔਰ ਇੱਜ਼ਤਾਂ ਦੇ ਨਾਲ ਵੀ ਖਿਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ ਤੇ। ਸੋ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ, ਆਪਾਂ ਜਾਗਰੂਕ ਹੋਈਏ, ਸੁਚੇਤ ਹੋ ਕੇ। ਮੈਂ ਇਹ ਨਹੀਂ ਕਹਿੰਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ ਸਾਰੇ ਜਾਂ ਸਿੱਖ ਧਰਮ 'ਚ ਹੀ ਆ ਜਾਓ। ਜੇ ਕੋਈ ਹਿੰਦੂ ਧਰਮ ਦੇ ਨਾਲ ਰਿਲੇਟਡ ਨੇ, ਤੁਹਾਡੇ ਮੰਦਿਰ ਬਣੇ ਹੋਏ ਨੇ ਬਹੁਤ ਵੱਡੇ ਸ਼ਹਿਰਾਂ 'ਚ, ਮੁਹੱਲਿਆਂ 'ਚ, ਮੰਦਿਰ ਦੇ ਵਿੱਚ ਪਾਠ ਪੂਜਾ ਹੁੰਦੀ ਹੈ, ਹਵਨ ਹੁੰਦਾ, ਜਿਵੇਂ ਤੁਹਾਡੀ ਰੀਤ ਮਰਜ਼ਾਦਾ ਹੈ, ਉੱਥੇ ਜਾ ਕੇ ਪਾਠ ਪੂਜਾ ਕਰਾਓ, ਕਰੋ। ਔਰ ਜਿਵੇਂ ਮੁਸਲਮਾਨ ਧਰਮ ਦੇ ਮੁਤਾਬਕ ਮਸਜਿਦਾਂ ਬਣੀਆਂ ਹੋਈਆਂ ਨੇ, ਉੱਥੇ ਜਾ ਕੇ ਤੁਸੀਂ ਆਪਣੀ ਨਮਾਜ਼ ਪੜ੍ਹੋ, ਉੱਥੇ ਜਾ ਕੇ ਸ਼ਾਂਤੀਪੂਰਵਕ ਰੱਬ ਨੂੰ ਜਪੋ। ਤੇ ਜਿਹੜੇ ਸਿੱਖ ਧਰਮ ਨਾਲ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ, ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀਆਂ ਝੋਲੀਆਂ ਤੁਹਾਡੀਆਂ ਸੱਚੇ ਪਾਤਸ਼ਾਹ ਭਰਨਗੇ। ਔਰ ਜਿਹੜੇ ਈਸਾਈ ਧਰਮ ਦੇ ਆ, ਉਹਨਾਂ ਦੀਆਂ ਚਰਚਾਂ ਬਣੀਆਂ, ਉੱਥੇ ਜਾਓ। ਤੇ ਬਾਕੀ ਇੱਕ ਗੱਲ ਮੈਂ ਅਖੀਰ ਵਿੱਚ ਕਹਿ ਦਿਆਂ, ਕੋਈ ਵੀ ਧਰਮ ਹੈ, ਸਿੱਖ ਧਰਮ, ਹਿੰਦੂ ਧਰਮ, ਮੁਸਲਮ ਧਰਮ, ਈਸਾਈ ਧਰਮ, ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋਊਗਾ, ਅਸੀਂ ਉਸ ਖਿਲਾਫ ਮੋਰਚਾ ਲਾਵਾਂਗੇ ਔਰ ਲਾਉਂਦੇ ਰਵਾਂਗੇ ਜੀ। ਤੇ ਸਾਨੂੰ ਸਿੱਖ ਸੰਗਤ ਦੇ ਉਤਸ਼ਾਹ ਦੀ ਲੋੜ ਹੈ ਤੇ ਤੁਸੀਂ ਸਾਡਾ ਸਾਥ ਦਿਓ। ਘਰ ਘਰ ਵਿੱਚੋਂ ਆਵਾਜ਼ ਉੱਠੇ। ਮੈਨੂੰ ਪਤਾ ਪਖੰਡੀ ਬਾਬਿਆਂ ਨੇ ਅੰਦਰ ਵੜ ਕੇ ਵੀ ਪਖੰਡ ਕਰਨਾ ਹੈ, ਪਰ ਲੋਕ ਜਾਗਰੂਕ ਆਪਾਂ ਕਰਾਈਏ, ਲੋਕਾਂ ਨੂੰ ਸੁਚੇਤ ਕਰਾਈਏ ਇਹਨਾਂ ਦੇ ਪਖੰਡ ਦਾ ਪਰਦਾਫਾਸ਼ ਕਰਕੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਖੰਡ ਨਹੀਂ ਨਜ਼ਰ ਆਊਗਾ ਜੀ।